ਇਹ ਤਸਵੀਰਾਂ ਪੰਜਾਬ ਦੀਆਂ ਆ, ਨਾ ਕਿ ਕਿਸੇ ਹੋਰ ਸਟੇਟ ਦੀਆਂ। ਹੁਣੇ-ਹੁਣੇ ਪੰਜਾਬ ਦੇ ਵਿੱਚ ਬਹੁਤ ਖਤਰਨਾਕ ਅੱਗ ਲੱਗੀ ਆ। ਦਰਅਸਲ ਕੈਮੀਕਲ ਫੈਕਟਰੀ ਡੇਰਾ ਬੱਸੀ ਦੇ ਵਿੱਚ ਅਚਾਨਕ ਅੱਗ ਲੱਗ ਗਈ ਹੈ ਔਰ ਪੂਰਾ ਏਰੀਆ ਸੀਲ ਕਰ ਦਿੱਤਾ ਹੈ, ਕਿਉਂਕਿ ਕੈਮੀਕਲ ਅੱਗ ਹੈ ਔਰ ਇਹ ਅੱਗ ਵਧਣ ਦਾ ਖਦਸ਼ਾ ਆ। ਐਂਬੂਲੈਂਸ ਟੀਮਾਂ ਜਿਹੜੀਆਂ ਨੇ ਉਹ ਪਹੁੰਚ ਰਹੀਆਂ ਨੇ, ਪਰ ਐਡੀ ਛੇਤੀ ਇਸ ਅੱਗ ਦੇ ਉੱਤੇ ਕਾਬੂ ਨਹੀਂ ਪਾਇਆ ਜਾ ਸਕਦਾ। ਡੇਰਾ ਬੱਸੀ ਦੀ ਕੈਮੀਕਲ ਫੈਕਟਰੀ ਦੇ ਵਿੱਚ ਭਿਆਨਕ ਅੱਗ ਲੱਗੀ ਹੈ। ਪੰਜਾਬ ਦੇ ਵਿੱਚ ਬਹੁਤ ਵੱਡਾ ਹਾਦਸਾ ਹੋਇਆ ਆ। ਡੇਰਾ ਬੱਸੀ ਦੀ ਕੈਮੀਕਲ ਫੈਕਟਰੀ ਦੀਆਂ ਤਸਵੀਰਾਂ ਤੁਸੀਂ ਦੇਖ ਰਹੇ ਹੋ, ਅਚਾਨਕ ਅੱਗ ਲੱਗ ਗਈ ਹੈ ਔਰ ਇੱਥੇ ਲਗਾਤਾਰ ਇਸ ਏਰੀਆ ਨੂੰ ਪੂਰੇ ਤਰੀਕੇ ਦੇ ਨਾਲ ਸੀਲ ਕਰ ਦਿੱਤਾ ਆ ਔਰ ਕਿਸੇ ਨੂੰ ਵੀ ਆਉਣ ਜਾਣ ਤੋਂ, ਕਿਉਂਕਿ ਇੱਕ ਸਾਈਡ ਤੋਂ ਰੋਡ ਜਿਹੜਾ ਆ ਪੂਰੇ ਤਰੀਕੇ ਦੇ ਨਾਲ ਬਲੌਕ ਕਰ ਦਿੱਤਾ ਆ। ਬਹੁਤ ਖਤਰਨਾਕ ਅੱਗ ਹੈ ਪੰਜਾਬ ਦੇ ਵਿੱਚ ਔਰ ਇਸ ਏਰੀਆ ਦੇ ਉੱਤੇ ਨਾ ਜਾਣ ਦੀ ਜਿਹੜੀ ਹੈ ਉਸ ਹਦਾਇਤ ਕਰ ਦਿੱਤੀ ਹੈ ਐਡਮਿਨਿਸਟ੍ਰੇਟਿਵ ਨੇ। ਫਿਲਹਾਲ ਇਹ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਡੇਰਾ ਬੱਸੀ ਦੀਆਂ, ਜਿੱਥੇ ਬਹੁਤ ਖਤਰਨਾਕ ਅੱਗਾਂ ਦੇ ਭਾਂਬੜ ਮਚ ਰਹੇ ਨੇ। ਲੋਕ, ਕਿਉਂਕਿ ਲਾਗਲੀਆਂ ਫੈਕਟਰੀਆਂ ਦੇ ਵਿੱਚ ਲੋਕ ਸੀਗੇ, ਉਹ ਵੀ ਇੱਥੋਂ ਭੱਜ ਭੱਜ ਕੇ ਆਪਣੀਆਂ ਜਾਨਾਂ ਬਚਾਉਣ ਦੀ ਕੋਸ਼ਿਸ਼ ਕਰ ਰਹੇ ਨੇ। ਬਹੁਤ ਜਲਦ ਤੁਹਾਨੂੰ ਉਹ ਤਸਵੀਰਾਂ ਦਿਖਾਵਾਂਗੇ, ਕਿਉਂਕਿ ਕੈਮਰਾ ਬਹੁਤ ਦੂਰੋਂ ਲਗਾ ਕੇ ਤਸਵੀਰਾਂ ਜਿਹੜੀਆਂ ਤੁਹਾਡੇ ਤੱਕ ਲੈ ਕੇ ਆਏ ਆ। ਐਕਸਕਲੂਸਿਵ ਤਸਵੀਰਾਂ jagbani ਤੋਂ ਤੁਸੀਂ ਦੇਖ ਰਹੇ ਹੋ। ਪੰਜਾਬ ਦੇ ਵਿੱਚ ਬਹੁਤ ਖਤਰਨਾਕ ਹਾਦਸਾ ਔਰ ਡੇਰਾ ਬੱਸੀ ਦੀ ਕੈਮੀਕਲ ਫੈਕਟਰੀ ਦੇ ਵਿੱਚ ਅੱਗ ਦੇ ਭਾਂਬੜ ਮਚੇ ਨੇ ਔਰ ਇਸ ਅੱਗ ਦੇ ਉੱਤੇ ਅਜੇ ਤੱਕ ਕਾਬੂ ਨਹੀਂ ਪਾਇਆ ਜਾ ਸਕਿਆ। ਅੱਗ ਬਹੁਤ ਖਤਰਨਾਕ ਹੈ। ਨਾਲ ਦੀਆਂ ਫੈਕਟਰੀਆਂ ਤੱਕ ਖਾਲੀ ਕਰਾ ਦਿੱਤੀਆਂ ਆ, ਉਹਨਾਂ ਦੇ ਵਿਚਲੇ ਕਾਮਿਆਂ ਨੂੰ ਗੱਡੀਆਂ ਦੇ ਵਿੱਚ ਭਰ ਭਰ ਕੇ ਦੂਰ ਖੜਾ ਦਿੱਤਾ ਆ। ਇਹ ਤਸਵੀਰ ਜਿਹੜੀ ਤੁਸੀਂ ਦੇਖ ਰਹੇ ਹੋ, ਇਹ ਵੀ ਦੂਰ ਦੇ ਕੈਮ ਦੂਰ ਤੋਂ ਸ਼ੂਟ ਕੀਤੀ ਗਈ ਤਸਵੀਰ ਹੈ। ਪੰਜਾਬ ਦੇ ਵਿੱਚ ਬੜਾ ਖਤਰਨਾਕ ਹਾਦਸਾ ਵਾਪਰਿਆ, ਕੈਮੀਕਲ ਫੈਕਟਰੀ ਦੇ ਵਿੱਚ ਅੱਗ ਲੱਗੀ ਹੈ। ਡੇਰਾ ਬੱਸੀ ਦੀ ਕੈਮੀਕਲ ਫੈਕਟਰੀ ਦੀਆਂ ਤਸਵੀਰਾਂ, ਜਿੱਥੇ ਧੂੰਆਂ ਹੀ ਧੂੰਆਂ, ਅੱਗ ਦੀਆਂ ਲਪਟਾਂ ਹੀ ਲਪਟਾਂ ਉੱਪਰ ਨੂੰ ਉੱਠਣ ਦੀਆਂ ਜਿਹੜੀ ਤਸਵੀਰ ਹੈ। ਔਰ ਇਹਦੇ ਵਿੱਚ ਅੰਦਰ ਕਿੰਨੇ ਬੰਦੇ ਸੀ, ਕਿਸ ਤਰੀਕੇ ਦੇ ਨਾਲ ਅੱਗ ਲੱਗੀ ਹੈ, ਕੀ ਹੋਇਆ, ਅਜੇ ਤੱਕ ਕੁਝ ਨਹੀਂ ਪਤਾ, ਕਿਉਂਕਿ ਇੱਕਦਮ ਅੱਗ ਲੱਗਣ ਤੋਂ ਬਾਅਦ ਇੱਥੇ ਹਫੜਾ ਤਫੜੀ ਮਚ ਗਈ ਆ। ਲੋਕਾਂ ਨੇ ਨਾਲ ਦੀਆਂ ਫੈਕਟਰੀਆਂ ਚੋਂ ਭੱਜਣਾ ਸ਼ੁਰੂ ਕਰ ਦਿੱਤਾ ਆ। ਕੈਮੀਕਲ ਰਿਐਕਸ਼ਨ ਕੈਮੀਕਲ ਫੈਕਟਰੀ ਹੈ ਔਰ ਇਸੇ ਫੈਕਟਰੀ ਦੇ ਵਿੱਚ ਅਚਾਨਕ ਅੱਗ ਲੱਗ ਗਈ ਹੈ ਤੇ ਉਹਦੀਆਂ ਤਸਵੀਰਾਂ ਤੁਹਾਡੇ ਤੱਕ ਅਸੀਂ ਲੈ ਕੇ ਆਏ ਹਾਂ। ਪੰਜਾਬ ਦੇ ਵਿੱਚ ਬਹੁਤ ਵੱਡਾ ਹਾਦਸਾ ਹੋਇਆ ਆ। ਕੈਮੀਕਲ ਫੈਕਟਰੀ ਡੇਰਾ ਬੱਸੀ ਦੇ ਕੋਲ ਜਿਹੜੀ ਹੈ, ਉੱਥੇ ਅੱਗ ਲੱਗ ਗਈ ਹੈ। ਅਜੇ ਤੱਕ ਅੱਗ ਦਾ ਕਾਰਨ ਨਹੀਂ ਪਤਾ ਲੱਗ ਸਕਿਆ, ਪਰ ਲੋਕਾਂ ਨੇ ਇੱਥੋਂ ਭੱਜ ਭੱਜ ਕੇ, ਕਿਉਂਕਿ ਇਹ ਪੂਰਾ ਏਰੀਆ ਜਿਹੜਾ ਆ, ਉਸ ਏਰੀਏ ਤੋਂ ਲੋਕਾਂ ਨੇ ਭੱਜ ਭੱਜ ਕੇ ਆਪਣੀਆਂ ਜਾਨਾਂ ਗਵਾਈਆਂ ਨੇ, ਬਚਾਈਆਂ ਨੇ। ਫਿਲਹਾਲ ਇਹ ਵੀ ਕਿਹਾ ਗਿਆ ਨਾਲ ਦੇ ਲੋਕਾਂ ਨੂੰ ਵੀ ਇੱਥੇ ਨਾ ਆਇਆ ਜਾਵੇ ਔਰ ਇੱਥੋਂ ਦੂਰ ਦੂਰ ਤੱਕ ਜਿਹੜੇ ਆ ਜਿਹੜੀਆਂ ਫੈਕਟਰੀਆਂ ਉਹਨਾਂ ਨੂੰ ਬੰਦ ਕਰ ਕਰਨ ਦੀ ਹਦਾਇਤ ਕਰ ਦਿੱਤੀ ਹੈ। ਰੋਡ ਜਿਹੜੇ ਸੀਲ ਕਰ ਦਿੱਤੇ ਗਏ ਸਾਈਡ ਤੇ ਆਉਣ ਵਾਲੇ ਔਰ ਲਗਾਤਾਰ ਐਂਬੂਲੈਂਸ ਦੀਆਂ ਟੀਮਾਂ ਉੱਥੇ ਪਹੁੰਚ ਰਹੀਆਂ। ਫਿਲਹਾਲ ਜਿਹੜੀ ਤਸਵੀਰ ਤੁਹਾਨੂੰ ਦਿਖਾ ਰਹੇ ਹਾਂ ਵੀ ਦੂਰ ਤੋਂ ਖਿੱਚੀ ਹੋਈ ਤਸਵੀਰ ਹੈ, jagbani ਦੀ ਟੀਮ ਦੀ ਤਸਵੀਰ, ਜਿਹੜੀ ਐਕਸਕਲੂਸਿਵ ਤਸਵੀਰ ਤੁਸੀਂ ਦੇਖ ਰਹੇ ਹੋ jagbani ਦੇ ਉੱਤੇ। ਡੇਰਾ ਬੱਸੀ ਦੀ ਕੈਮੀਕਲ ਫੈਕਟਰੀ ਦੇ ਵਿੱਚ ਭਿਆਨਕ ਅੱਗ ਲੱਗੀ ਹੈ। ਕਿੰਨੇ ਲੋਕ ਅੰਦਰ ਫਸੇ ਨੇ, ਕਿਵੇਂ ਅੱਗ ਲੱਗੀ, ਅਜੇ ਤੱਕ ਕੁਝ ਵੀ ਕਿਸੇ ਨੂੰ ਨਹੀਂ ਪਤਾ। ਨਾਲ ਦੀਆਂ ਫੈਕਟਰੀਆਂ ਦੇ ਵਿੱਚ ਕਿੰਨੇ ਲੋਕ ਫਸੇ ਰਹਿ ਗਏ ਨੇ, ਇਹ ਵੀ ਨਹੀਂ ਪਤਾ, ਪਰ ਬਹੁਤ ਖਤਰਨਾਕ ਅੱਗ ਆ ਪੰਜਾਬ ਦੇ ਵਿੱਚ। ਹੁਣੇ-ਹੁਣੇ ਬਹੁਤ ਭਿਆਨਕ ਹਾਦਸਾ ਵਾਪਰਿਆ ਆ।
ਡੇਰਾ ਬੱਸੀ ਦੀ ਕੈਮੀਕਲ ਫੈਕਟਰੀ ਦੇ ਵਿੱਚ ਅਚਾਨਕ ਬਲਾਸਟ ਹੁੰਦਾ ਆ ਤੇ ਉਸ ਤੋਂ ਬਾਅਦ ਅੱਗ ਦੇ ਭਾਂਬੜ ਮਚਣੇ ਸ਼ੁਰੂ ਹੋ ਜਾਂਦੇ ਆ। ਇਹ ਤਸਵੀਰ ਜਿਹੜੀ ਹੈ ਬਹੁਤ ਖਤਰਨਾਕ ਤਸਵੀਰ ਹੈ ਤੇ ਡਰਾ ਕੇ ਰੱਖ ਦਿੰਦੀ ਹੈ ਤਸਵੀਰ, ਕਿਉਂਕਿ ਲੋਕਾਂ ਦੇ ਭੱਜਦੇ ਦੀਆਂ ਕਹਿੰਦੇ ਆ ਕਿ ਤਸਵੀਰਾਂ ਆਉਂਦੀਆਂ ਨੇ। ਆਹ ਜਿਹੜੀ ਤਸਵੀਰ ਤੁਹਾਡੇ ਤੱਕ ਲੈ ਕੇ ਆਏ ਵੀ ਬਹੁਤ ਦੂਰੋਂ ਖਿੱਚੀ ਹੋਈ ਤਸਵੀਰ ਹੈ, ਦੂਰੋਂ ਲਈ ਗਈ ਤਸਵੀਰ ਹੈ, ਕਿਉਂਕਿ ਅ, ਇਹ ਸਾਰੇ ਜਗ੍ਹਾ ਨੂੰ ਸੀਲ ਕਰ ਦਿੱਤਾ ਆ। ਐਂਬੂਲੈਂਸ ਦੀਆਂ ਟੀਮਾਂ ਉੱਥੇ ਪਹੁੰਚ ਰਹੀਆਂ ਨੇ। ਜਿੰਨੀ ਇਹ ਖਤਰਨਾਕ ਅੱਗ ਹੈ ਕਿ ਇਹਨੂੰ ਕਈ ਘੰਟੇ ਲੱਗ ਸਕਦੇ ਨੇ, ਮੁਸ਼ੱਕਤ ਤੋਂ ਬਾਅਦ ਬੁਝਾਈ ਜਾ ਸਕਦੀ ਹੈ। ਫਿਲਹਾਲ ਹੁਣੇ-ਹੁਣੇ ਪੰਜਾਬ ਦੇ ਵਿੱਚ ਬਹੁਤ ਵੱਡਾ ਹਾਦਸਾ ਵਾਪਰਿਆ ਆ। ਡੇਰਾ ਬੱਸੀ ਦੀ ਕੈਮੀਕਲ ਫੈਕਟਰੀ ਦੇ ਵਿੱਚ ਅੱਗ ਲੱਗੀ ਹੈ ਔਰ ਉਸ ਤੋਂ ਬਾਅਦ ਇਹ ਪੂਰਾ ਏਰੀਆ ਸੀਲ ਕਰ ਦਿੱਤਾ ਆ, ਕਿਉਂਕਿ ਇਸ ਏਰੀਆ ਦੇ ਵਿੱਚ ਸਿਰਫ ਤੇ ਸਿਰਫ ਅੱਗ ਤੇ ਬੱਦਲ ਦੇ ਬੱਦ- ਧੂਏ ਦੇ ਬੱਦਲ ਦਿਖ ਰਹੇ ਨੇ। ਇੱਕ ਸਾਈਡ ਦੀ ਤਸਵੀਰ ਤੁਹਾਨੂੰ ਦਿਖਾ ਰਿਹਾ, ਜਿਸ ਸਾਈਡ ਦੇ ਉੱਤੇ ਅੱਗ ਲੱਗੀ ਹੈ ਉਸ ਦੀ ਤਸਵੀਰ ਲਈ ਵੀ ਨਹੀਂ ਜਾ ਸਕਦੀ, ਇੰਨੀ ਖਤਰਨਾਕ ਤਸਵੀਰ ਹੈ। ਪੰਜਾਬ ਦੇ ਵਿੱਚ ਇਹ ਬਹੁਤ ਵੱਡਾ ਹਾਦਸਾ ਹੈ। ਕਿੰਨੇ ਲੋਕ ਅੰਦਰ ਫਸੇ ਨੇ, ਕਿੰਨੇ ਨਾਲ ਦੀਆਂ ਫੈਕਟਰੀਆਂ ਦੇ ਵਿੱਚ ਅੰਦਰ ਫਸੇ ਹੋਏ ਨੇ, ਕਿਸ ਏਰੀਏ ਥਰੂ ਜਿਹੜੀ ਐਂਬੂਲੈਂਸ ਗਈ ਹੈ, ਅਜੇ ਤੱਕ ਕਿਸੇ ਨੂੰ ਕੁਝ ਨਹੀਂ ਪਤਾ, ਪਰ ਸਿਰਫ ਅੱਗ ਦੀਆਂ ਲਾਟਾਂ, ਧੂਏ ਦੇ ਅੰਬਾਰ ਇਸ ਏਰੀਏ ਦੇ ਵਿੱਚ ਦਿਖ ਰਹੇ ਨੇ ਡੇਰਾ ਬੱਸੀ ਦੇ ਕੋਲ। ਅ, ਅਰਦਾਸ ਕਰਿਓ ਕਿ ਇਸ ਦੇ ਵਿੱਚ ਕੋਈ ਫਸਿਆ ਨਾ ਰਹਿ ਜਾਵੇ, ਕੋਈ ਕੰਮ ਆ ਜਿਹੜਾ ਦਿਹਾੜੀਦਾਰ ਹੈ। ਅਕਸਰ ਫੈਕਟਰੀਆਂ ਦੇ ਵਿੱਚ ਲੋੜਵੰਦ ਲੋਕ ਹੁੰਦੇ ਨੇ ਜਿਹੜੇ ਆਪਣੇ ਅ, ਕਹਿ ਲਈਏ ਕਿ ਰੋਜ਼ੀ ਰੋਟੀ ਮਸਾਂ ਕਮਾਉਂਦੇ ਨੇ। ਅ, ਇਹ ਰੋਜ਼ ਦੀ ਰੋਟੀ, ਰੋਜ਼ ਦਾ ਕਮਾਊ ਪੁੱਤ ਜਿਹੜੇ ਇੱਥੇ ਅੰਦਰ ਆਉਂਦੇ ਨੇ, ਉਹਨਾਂ ਦਾ ਕਿਸੇ ਤਰੀਕੇ ਦਾ ਕੋਈ ਨੁਕਸਾਨ ਨਾ ਹੋਇਆ ਹੋਵੇ। ਫਿਲਹਾਲ ਇਹ ਤਸਵੀਰ ਬੜੀ ਦਰਦਨਾਕ ਤੇ ਭਿਆਨਕ ਤਸਵੀਰ ਹੈ, ਖਤਰਨਾਕ ਤਸਵੀਰ ਹੈ ਪੰਜਾਬ ਦੀ, ਜਿੱਥੇ ਕੈਮੀਕਲ ਫੈਕਟਰੀ ਦੇ ਵਿੱਚ ਅਚਾਨਕ ਅੱਗ ਲੱਗ ਗਈ ਹੈ। ਅਕਸਰ ਜਦੋਂ ਮੌਸਮ ਬਦਲਦਾ ਤੇ ਇਹਨਾਂ ਕੈਮੀਕਲ ਫੈਕਟਰੀਜ਼ ਦਾ ਜਿਹੜਾ ਅ, ਕਹਿ ਲਈਏ ਕਿ ਅ, ਕੰਮ ਕਰਨ ਦਾ ਤਰੀਕਾ ਵੀ ਬਦਲ ਜਾਂਦਾ ਆ। ਇਹ ਕੈਮੀਕਲ ਰਿਐਕਸ਼ਨ ਜਿਹੜੀਆਂ ਚੀਜ਼ਾਂ ਉਹ ਕਰ ਸਕਦੀਆਂ ਨੇ, ਉਹਨਾਂ ਨੂੰ ਅੰਦਰ ਤੇ ਛਾਵੇਂ ਰੱਖਿਆ ਜਾਂਦਾ ਆ। ਪਤਾ ਨਹੀਂ ਇਸ ਜਗ੍ਹਾ ਦੇ ਉੱਤੇ ਕੀ ਹੋਇਆ, ਅੱਜ ਤੱਕ ਕਿਸੇ ਨੂੰ ਕੁਝ ਨਹੀਂ ਪਤਾ। ਬਹੁਤ ਹੀ ਇਨੀਸ਼ੀਅਲ ਫੇਜ਼ ਦੇ ਉੱਤੇ ਪੂਰੀ ਜਾਣਕਾਰੀ ਹੈ। ਅੱਗ ਹੀ ਅੱਗ ਆ, ਸਿਰਫ ਧੂੰਆਂ ਹੀ ਧੂੰਆਂ ਆ ਚਾਰੇ ਪਾਸੇ। ਫਿਲਹਾਲ ਇਹ ਬਹੁਤ ਖਤਰਨਾਕ ਤਸਵੀਰ ਆ। ਅੱਗ ਦੇ ਭਾਂਬੜ ਮਚੇ ਨੇ ਪੰਜਾਬ ਦੇ ਵਿੱਚ। ਪੂਰਾ ਏਰੀਆ, ਇਹ ਡੇਰਾ ਬੱਸੀ ਦਾ ਪੂਰਾ ਏਰੀਆ ਖਾਲੀ ਕਰਵਾ ਦਿੱਤਾ। ਲੋਕ ਇੱਥੋਂ ਭੱਜ ਭੱਜ ਕੇ ਆਪਣੀਆਂ ਜਾਨਾਂ ਬਚਾਉਂਦੇ ਨੇ। ਲਗਜ਼ਰੀ ਗੱਡੀਆਂ ਦੇ ਵਿੱਚ ਫੈਕਟਰੀਆਂ ਦੇ ਮਾਲਕਾਂ ਨੇ ਟਰੱਕਾਂ ਦੇ ਵਿੱਚ ਭਰ ਭਰ ਕੇ ਲੋਕਾਂ ਨੂੰ ਇਵੈਕੂਏਟ ਕੀਤਾ ਆ। ਇਹ ਤਸਵੀਰ ਡੇਰਾ ਬੱਸੀ ਦੀ ਤਸਵੀਰ ਹੈ, ਜਿੱਥੇ ਅਚਾਨਕ ਬਹੁਤ ਵੱਡਾ ਹਾਦਸਾ ਵਾਪਰਿਆ ਆ ਔਰ ਇਹ ਕੈਮੀਕਲ ਫੈਕਟਰੀ ਹੈ, ਕਿਉਂਕਿ ਬਹੁਤ ਘੱਟ ਜਾਣਕਾਰੀ ਹੈ ਸਾਡੇ ਕੋਲੇ ਵੀ, ਕਿਉਂਕਿ ਅਜੇ ਤੱਕ ਇੱਥੇ ਪਤਾ ਨਹੀਂ ਲੱਗ ਸਕਿਆ ਵੀ ਕਿਵੇਂ ਕਿਸ ਤਰੀਕੇ ਦੇ ਨਾਲ ਇਹ ਹੋਇਆ। ਪੂਰਾ ਏਰੀਆ ਸੀਲ ਕੀਤਾ ਗਿਆ ਆ ਔਰ ਇਸ ਤ- ਅ, ਜਗ੍ਹਾ ਦੇ ਉੱਤੇ ਕਿ ਨਾ ਕਿਸੇ ਨੂੰ ਆਉਣ ਦੀ ਅ, ਇਜਾਜ਼ਤ ਦਿੱਤੀ ਗਈ ਹੈ। ਇਹ ਬਹੁਤ ਦੂਰੋਂ ਤਸਵੀਰ ਜਿਹੜੀ ਹੈ ਤੁਹਾਨੂੰ ਦਿਖਾ ਰਹੇ ਹਾਂ। ਬਹੁਤ ਭਿਆਨਕ ਅੱਗ ਹੈ, ਬਹੁਤ ਖਤਰਨਾਕ ਅੱਗ ਲੱਗੀ ਹੈ ਪੰਜਾਬ ਦੇ ਵਿੱਚ। ਡੇਰਾ ਬੱਸੀ ਦੀ ਕੈਮੀਕਲ ਫੈਕਟਰੀ ਅੰਦਰ ਕਿੰਨੇ ਫਸੇ ਆ, ਅ, ਕਿੰਨੇ ਲੋਕਾਂ ਦੀ ਜਿਹੜੀ ਜ- ਅ, ਜਿਹੜੇ ਅੰਦਰ ਡਿਊਟੀ ਸੀਗੀ, ਅਜੇ ਤੱਕ ਕੁਝ ਵੀ ਨਹੀਂ ਪਤਾ ਲੱਗ ਸਕਿਆ। ਅਰਦਾਸ ਕਰਿਓ ਵੀ ਕੋਈ ਅੰਦਰ ਫਸਿਆ ਨਾ ਰਹਿ ਗਿਆ ਹੋਵੇ, ਕਿਸੇ ਦਾ ਜਾਨੀ ਨੁਕਸਾਨ ਨਾ ਹੋ ਜਾਵੇ, ਕਿਉਂਕਿ ਇਹ ਬਹੁਤ ਖਤਰਨਾਕ ਅੱਗ ਆ। ਅੱਗ ਹੀ ਅੱਗ ਇਸ ਏਰੀਆ ਦੇ ਵਿੱਚ ਹੈ, ਧੂਆਂ ਧੂਆਂ ਆ, ਦਿਖਾਈ ਵੀ ਕੁਝ ਨਹੀਂ ਦੇਣ ਡਿਆ। ਫਿਲਹਾਲ ਇਹ ਪੰਜਾਬ ਦੀ ਤਸਵੀਰ ਹੈ, ਕਿਸੇ ਹੋਰ ਜਗ੍ਹਾ ਦੀ ਤਸਵੀਰ ਨਹੀਂ ਹੈ।